ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ sonalika 750 tractor ਵਿਕਾਊ ਹੈ ਜੀ, 2019 ਮਾਡਲ, ਪਾਵਰ ਪਲੱਸ, 65% ਟਾਇਰ ਨੇ, 4,65,000 ਰੁਪਏ ਰੇਟ ਰੱਖਿਆ ਗਿਆ। ਏਰੀਆ ਹਾਂਸੀ, 9816305005 ਇਸ ਨੰਬਰ ਤੇ ਫੋਨ ਕਰਕੇ sonalika 750 tractor 2019 ਮਾਡਲ 4,65,000 ਦੇ ਵਿੱਚ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦੇ ਨਾਮ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ, ਸੋ ਲਾਸਟ ਤੱਕ ਵੀਡੀਓ ਨੂੰ ਜਰੂਰ ਦੇਖਿਓ। 10 ਏਕੜ ਜ਼ਮੀਨ ਠੇਕੇ ਤੇ ਜਾਂ ਗਹਿਣੇ ਚਾਹੀਦੀ ਹੈ ਜੀ, ਏਰੀਆ ਅੰਮ੍ਰਿਤਸਰ, ਅਜਨਾਲਾ, ਫਤਿਹਗੜ੍ਹ ਚੂੜੀਆਂ। ਜੇਕਰ ਕੋਈ ਵੀ ਵੀਰ 10 ਕਿੱਲੇ ਜ਼ਮੀਨ ਗਹਿਣੇ ਦੇਣ ਦਾ ਚਾਹਵਾਨ ਹੋਵੇ ਜਾਂ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ ਇਹਨਾਂ ਏਰੀਆ ਦੇ ਵਿੱਚ, ਤਾਂ ਤੁਸੀਂ ਵੀਰ ਦਾ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਜੀ, 9888036003, 9888036003, ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਜ਼ਮੀਨ ਗਹਿਣੇ ਠੇਕੇ ਦੇਣ ਦਾ ਚਾਹਵਾਨ ਹੋਵੇ। Ritz ZDI ਗੱਡੀ ਵਿਕਾਊ ਹੈ ਜੀ, ਟੌਪ ਮਾਡਲ 2013, ਪੰਜਾਬ ਨੰਬਰ, ਦੂਜੇ ਨਾਂ, ਅਲਾਏ ਪਵਾਏ ਹੋਏ ਨੇ ਜੀ, ਏਰੀਆ ਜੀਦਾ, ਗੋਨਿਆਣਾ ਮੰਡੀ, ਫੁੱਲ ਗਰੰਟੀ ਹੈ, ਕਾਗਜ਼ ਵਗੈਰਾ ਪੂਰੇ ਨੇ ਜੀ, ਵਧੀਆ ਸੰਭਾਲ ਕੇ ਰੱਖੀ ਹੋਈ ਗੱਡੀ ਹੈ, ਕੋਈ ਐਕਸੀਡੈਂਟ ਨਹੀਂ ਹੈਗਾ ਜੀ। 3 ਲੱਖ ਰੁਪਏ ਰੇਟ ਰੱਖਿਆ ਗਿਆ, ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ। ਗੱਡੀ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ, ਨੰਬਰ ਨੋਟ ਕਰ ਲਓ, 97809 15852, 97809 15852, ਇਸ ਨੰਬਰ ਤੇ ਫੋਨ ਕਰਕੇ ਤੁਸੀਂ Ritz ZDI ਗੱਡੀ ਹੈ ਜਿਹੜੀ ਤੁਸੀਂ 3 ਲੱਖ ਰੁਪਏ 'ਚ ਖਰੀਦ ਸਕਦੇ ਹੋ। ਝੋਨੇ ਦੇ ਕਰਚੇ ਵੱਢਣ ਵਾਲਾ ਰੀਪਰ ਚਾਹੀਦਾ ਜੀ ਇਸ ਵੀਰ ਨੂੰ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਝੋਨੇ ਦੇ ਕਰਚੇ ਵੱਢਣ ਵਾਲਾ ਰੀਪਰ, ਤਾਂ ਇਹ ਵੀਰ ਨਾਲ ਇਸ ਨੰਬਰ ਤੇ ਸੰਪਰਕ ਕਰੋ, 98152 53908, 98152 53908, ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ। ਇਸ ਵੀਰ ਨੇ 25,000 ਤੱਕ ਕੱਟੀ ਖਰੀਦਣੀ ਹੈ ਜੀ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਮੁਕਤਸਰ ਸਾਹਿਬ ਏਰੀਏ ਦੇ ਵਿੱਚ, ਤਾਂ ਇਹ ਵੀਰ ਦੇ ਨਾਲ ਸੰਪਰਕ ਕਰੋ ਜੀ। ਇਸ ਵੀਰ ਨੇ ਖਰੀਦਣੀ ਹੈ 25,000 ਤੱਕ, ਕੋਈ ਵੀ ਵੇਚਦਾ ਹੋਵੇ। 90411 62360, 90411 62360, ਇਸ ਨੰਬਰ ਤੇ ਸੰਪਰਕ ਕਰੋ। ਈਟੀਓਸ ਗੱਡੀ ਵਿਕਾਊ ਹੈ ਜੀ। ਗੱਡੀ 2013 ਮਾਡਲ ਹੈ ਜੀ, ਕਾਗਜ਼ ਵਗੈਰਾ ਪੂਰੇ ਨੇ, ਕੋਈ ਵੀ ਕਮੀ ਪੇਸ਼ੀ ਨਹੀਂ ਗੱਡੀ ਦੇ ਵਿੱਚ, ਕੋਈ ਐਕਸੀਡੈਂਟ ਨਹੀਂ, AC heater A to Z okay condition ਦੀ ਗੱਡੀ ਹੈ ਜੀ, ਪੰਜਾਬ ਨੰਬਰ ਹੈ, 2013 ਮਾਡਲ ਹੈ ਜੀ, 3,65,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ, ਏਰੀਆ ਜਗਰਾਉਂ।
80549 96015, 80549 96015, ਇਸ ਨੰਬਰ ਤੇ ਫੋਨ ਕਰਕੇ ਈਟੀਓਸ ਗੱਡੀ 2013 ਮਾਡਲ 3,65,000 ਰੁਪਏ 'ਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਗੱਡੀ ਨੂੰ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ। 5 HP ਦੀ soller moter ਵਿਕਾਊ ਆ, ਨਾਲ 60 ਫੁੱਟ ਡਰਾਈਵਰੀ ਤੇ 70 ਫੁੱਟ ਤਾਰ ਵਿਕਾਊ ਆ। ਰੇਟ 1,55,000, 1,55,000 ਰੁਪਏ ਸਾਰੇ ਕਾਸੇ ਦਾ ਰੇਟ ਰੱਖਿਆ ਗਿਆ। ਏਰੀਆ ਜੀ Talwandi Sabo. 9463357225 ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਐਡ, ਕੋਠੀਆਂ, ਘਰਾਂ, ਜ਼ਮੀਨ, ਪਲਾਟ, ਗੱਡੀਆਂ, ਖੇਤੀਬਾੜੀ ਵਾਲੇ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ ਜੀ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। 14 ਬਾਏ 7 ਦੀਆਂ ਟਰਾਲੀਆਂ ਵਿਕਾਊ ਨੇ, ਡਬਲ ਜੈਕ ਵਾਲੀਆਂ, ਏਰੀਆ ਬਰਨਾਲਾ, ਰੇਟ 2,35,000 ਇੱਕ ਦਾ, 2,35,000 ਰੁਪਏ ਰੇਟ ਰੱਖਿਆ ਗਿਆ ਜੀ ਇੱਕ ਦਾ। 14 ਬਾਏ 7 ਦੀਆਂ ਟਰਾਲੀਆਂ ਵਿਕਾਊ ਨੇ, ਡਬਲ ਜੈਕ ਵਾਲੀਆਂ ਨੇ, ਏਰੀਆ ਬਰਨਾਲਾ, weight ਹੈ ਜੀ 25 ਕੁਇੰਟਲ। 9115299855, 9115299855, ਇਹ ਨੰਬਰ ਤੇ ਫੋਨ ਕਰਕੇ 14 ਬਾਏ 7 ਦੀਆਂ ਟਰਾਲੀਆਂ ਡਬਲ ਜੈਕ ਵਾਲੀਆਂ 2,35,000 ਰੁਪਏ ਰੇਟ ਹੈ ਜੀ ਇੱਕ ਦਾ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ, ਬਾਕੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਜੌਨ ਡੀਅਰ 5310 ਟਰੈਕਟਰ ਵਿਕਾਊ ਹੈ ਜੀ, ਟੌਪ ਮਾਡਲ 2015, ਟੌਪ ਮਾਡਲ ਹੈ ਜੀ 2015। ਜੌਨ ਡੀਅਰ 5310 ਟਰੈਕਟਰ ਵਿਕਾਊ ਹੈ ਜੀ, ਟਾਇਰਾਂ ਦੀ ਕੰਡੀਸ਼ਨ 95%, ਪੰਜਾਬ ਨੰਬਰ ਹੈ ਜੀ, 2000 ਘੰਟਾ ਚੱਲਿਆ, ਨਗਦ ਕੈਸ਼, ਨਵੀਂ ਬੈਟਰੀ। ਰੇਟ ਮੰਗਿਆ ਜੀ 5,95,000, ਏਰੀਆ ਜਗਰਾਉਂ। 9501870137, 9501870137, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੌਨ ਡੀਅਰ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਇੱਕ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਵਾਰੀ ਐਡ ਲਾਉਣ ਤੋਂ ਬਾਅਦ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ, ਹਰੇਕ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਜੀ। ਮਹਿੰਦਰਾ 585 ਟਰੈਕਟਰ ਵਿਕਾਊ ਹੈ ਜੀ, 2000 ਮਾਡਲ ਹੈ, 2 ਲੱਖ ਦਸ ਹਜ਼ਾਰ ਰੇਟ ਮੰਗਿਆ, ਨੇੜੇ ਕੋਟ ਈਸੇ ਖਾਂ, ਪਿੰਡ ਨਿਹਾਲਗੜ੍ਹ, ਮੋਗਾ। 98787 95971, 98787 95971, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 585 ਟਰੈਕਟਰ 2000 ਮਾਡਲ 2,10,000 ਰੁਪਏ 'ਚ ਖਰੀਦ ਸਕਦੇ ਹੋ। ਬਾਕੀ ਓਕੇ ਕੰਡੀਸ਼ਨ ਦਾ, ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਤੁਸੀਂ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਜ਼ਮੀਨ ਦੀ ਵੀਡੀਓ ਲੈ ਕੇ ਆਏ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 12 ਕਿੱਲੇ ਜ਼ਮੀਨ ਵਿਕਾਊ ਹੈ ਜੀ, ਏਰੀਆ ਪਿੰਡ ਬਖੂਰਾ, ਸ਼ਹਿਰ ਖੁਦਾਗੰਜ, ਸ਼ਾਹਜਹਾਂਪੁਰ। ਰੇਟ ਹੈ ਜੀ 24 ਲੱਖ ਰੁਪਏ ਕਿੱਲੇ ਦਾ ਡਿਮਾਂਡ ਹੈ। 70073 91821, 70073 91821।
21। ਇਸ ਨੰਬਰ ਤੇ ਫੋਨ ਕਰਕੇ 12 ਕਿੱਲੇ ਜ਼ਮੀਨ 24 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਹੁਣ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ, ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ। ਗੁਰਮੀਤ ਸਿੰਘ, ਹਰਬਖਸ਼ ਸਿੰਘ ਧਾਲੀਵਾਲ, ਮਨਜਿੰਦਰ ਸਿੰਘ, ਜਗਦੀਪ ਕੌਰ, ਵਿਸ਼ਾਲ ਮੱਟੂ, ਸੁਖਦੇਵ ਸਿੰਘ, ਬਲਕਰਨ ਗਿੱਲ, ਭੁਪਿੰਦਰ ਸਿੰਘ ਵਿਦੇਸ਼ਾ, ਰਜਿੰਦਰ ਸਿੰਘ, ਕੁਲਵੰਤ ਗਿੱਲ, ਕੁਲਵਿੰਦਰ ਸੇਖੋਂ, ਹਰਮੀਤ ਸਿੰਘ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਲਾਈਕ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਚੈਨਲ ਨੂੰ ਨਵੇਂ ਆਏ ਵੀਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਕਈ ਵਾਰੀ ਵੀਡੀਓ ਤਾਂ ਬਹੁਤ ਸਾਰੇ ਵੀਰ ਵੇਖ ਲੈਂਦੇ ਨੇ, ਪਰ ਸਬਸਕ੍ਰਾਈਬ ਕੋਈ ਹੀ ਵੀਰ ਕਰਦਾ। ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।